ਪਿਓਰ ਪ੍ਰਿੰਟ, ਵਧੀਆ ਪੱਕੇ ਪ੍ਰਿੰਟ ਨੇ, ਕੱਪੜੇ ਦੀ ਬਹੁਤ ਫਿਨਿਸ਼ਿੰਗ ਆ।
ਓਕੇ, ਠੀਕ ਆ ਜੀ।
ਹਾਂ, ਇਹ ਵੀਰੇ ਆਪਾਂ ਨੇ ਹਜ਼ਾਰ ਰੁਪਏ ਦੇ ਪੰਜ ਸੂਟ ਦੇਣੇ ਨੇ।
ਲਓ ਜੀ, ਹਜ਼ਾਰ ਰੁਪਏ ਦੇ ਪੰਜ ਸੂਟ।
ਹਾਂ, ਲੀਲਨ ਚ ਵੀਰੇ ਇਹ ਚ ਡਿਜ਼ਾਈਨ ਬਹੁਤ ਮਿਲ ਜਾਣਗੇ।
ਠੀਕ ਆ। ਓਕੇ
ਆਹ ਦੇਖੋ ਡਿਜ਼ਾਈਨ ਇਹਦੇ ਵਿੱਚ, ਮੈਂ ਤੁਹਾਨੂੰ ਅੰਮ੍ਰਿਤ ਵੀਰੇ ਗੌਰ ਨਾਲ ਦਿਖਾ ਦਿਓ।
ਓਕੇ।
ਪਿਓਰ ਕੈਂਬਰਿਕ ਪੰਜ ਮੀਟਰ, ਇਹ ਆਪਾਂ ਨੇ ਕਰ ਦੇਣੇ ਨੇ ਦੋ ਸੌ ਅੱਸੀ ਰੁਪਏ ਦਾ ਸੂਟ।
ਲਓ ਜੀ, ਦੋ ਸੌ ਅੱਸੀ ਰੁਪਏ ਦਾ।
ਵੀਹ ਰੁਪਏ ਹੋਰ ਘਟਾ ਤੇ ਇਹਦੇ।
ਠੀਕ ਆ ਜੀ।
ਲੈ, ਜਿਹੜੇ ਭੈਣ ਭਾਈ ਵੀ ਆਉਣਗੇ, ਇਹ ਮੇਰਾ ਤੁਹਾਡੇ ਨਾਲ ਵਾਅਦਾ ਵੀ ਇੱਥੋਂ ਨਿਰਾਸ਼ ਹੋ ਕੇ ਨਹੀਂ ਮੁੜਨਗੇ।
ਹਾਂਜੀ ਹਾਂਜੀ। ਠੀਕ ਆ ਜੀ।
ਵੀਡੀਓ 'ਚ ਦਿਖਾਉਂਦੇ ਕੁਝ ਹੋਰ ਨੇ, ਹੁੰਦਾ ਕੁਝ ਹੋਰ ਆ।
ਹਾਂਜੀ।
ਜਿਹੜਾ ਕੁਝ ਵੀਡੀਓ 'ਚ ਦਿਖਾਵਾਂਗੇ ਉਹ ਤੁਹਾਨੂੰ ਸਾਰੇ ਸਾਲ ਸਟਾਕ ਮਿਲਣਾ ਹੀ ਮਿਲਣਾ।
Okay sir.
ਹਾਂ, ਪੂਰਾ ਪੰਜ ਮੀਟਰ ਵਰਕ ਹੋਇਆ ਹੋਇਆ।
ਲਓ ਜੀ, ਠੀਕ ਆ।
ਆਹ ਦੁਪੱਟਾ ਆਉਂਦਾ ਵੀਰੇ ਪਿਓਰ ਦਾ, ਦੇਖੋ ਆਈਟਮ ਬਿਲਕੁਲ ਐਨ ਗਰਮੀ ਵਾਲੇ ਠੰਡੇ ਠੰਡੇ ਵਰਕ।
ਲਓ ਜੀ,
ਕਈ ਭੈਣਾਂ ਕਹਿੰਦੇ ਨੇ ਵੀਰੇ ਆਉਣ ਜਾਣ ਨੂੰ ਜਾਂ ਵਿਆਹ ਸ਼ਾਦੀ 'ਚ ਹੁਣ ਪ੍ਰਿੰਟ ਸੂਟ ਪਾ ਕੇ ਜਾਈਏ, ਵਰਕ ਵਾਲੇ ਸਾਨੂੰ ਠੰਡੇ ਠੰਡੇ ਸੂਟ ਦਿਖਾ।
ਠੀਕ ਆ। ਹੂੰ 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 ਹੂੰ।
ਲੈ ਦੇਖੋ ਜੱਟ ਬਹੁਤ ਜ਼ਿਆਦਾ ਸੇਲ ਹੋਇਆ ਆਪਣੇ ਲਈ, ਬੁਟੀਕ ਸਟਾਈਲ ਹੈ ਇਹ।
ਠੀਕ ਆ ਜੀ। ਓਕੇ।
ਆਪਣੇ ਸਲਵਾਰ ਦੀਆਂ ਮੂਰੀਆਂ ਤੇ ਵੀ ਵਰਕ ਹੋਊ, ਬਾਹਾਂ ਤੇ ਵੀ ਵਰਕ ਹੋਊਗਾ, ਦੁਪੱਟਾ ਵੀ ਫੋਰ ਸਾਈਡ ਕੱਢਿਆ ਹੋਊਗਾ।
ਠੀਕ ਆ।
ਦੇਖੋ ਵੀਰੇ, ਲਓ ਫੋਰ ਸਾਈਡ ਬੇਲ ਪਾਈ ਹੋਊਗੀ, ਨਹੀਂ ਇਕੱਲੇ।
ਦੁਪੱਟਾ ਵੀ ਲਓ ਵੀ। ਠੀਕ ਆ।
ਇਹਦੇ ਵਿੱਚ ਬਹੁਤ ਲੁੱਟ ਖਸੁੱਟ ਹੁੰਦੀ ਦੀ ਵੀਰੇ ਬਾਜ਼ਾਰਾਂ 'ਚ।
ਫੁਲਕਾਰੀ 'ਚ।
ਹਾਂ, ਚਨੂਨ ਦੇ ਉੱਤੇ ਵਰਕ ਹੋਇਆ ਹੋਇਆ ਵੀਰੇ, ਨੇੜੇ ਤੋਂ ਐਨ ਕਰਕੇ ਦਿਖਾ ਦਿਓ, ਸਾਈਜ਼, ਲੰਬਾਈ, ਚੌੜਾਈ, ਠੀਕ ਹੈ ਨਾ।
ਓਕੇ। ਲਓ ਜੀ। ਹੂੰ।
ਇਹਦਾ ਰੇਟ ਆਪਣੇ ਸਾਰੇ ਸਾਲ ਸਾਢੇ ਚਾਰ ਸੌ ਹੀ ਰਹੂਗਾ ਸਾਰੇ ਸਾਲ।
ਓਕੇ। ਠੀਕ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਆ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਬਹੁਤ ਹੀ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦੇ ਹਾਂ, ਜਿੱਥੋਂ ਤੁਸੀਂ ਗਰਮੀਆਂ ਦੇ ਜਾਂ ਕਾਟਨ ਦੇ ਸੂਟ ਬਿਲਕੁਲ ਹੋਲਸੇਲ ਰੇਟਾਂ ਤੇ ਲੈ ਸਕਦੇ ਹੋ। ਆਪਾਂ ਤੁਹਾਨੂੰ ਪ੍ਰੋਪਰ ਨੰਬਰ ਦਵਾਂਗੇ ਸ਼ਾਪ ਦਾ, ਪ੍ਰੋਪਰ ਤੁਹਾਨੂੰ ਐਡਰੈਸ ਦੱਸਾਂਗੇ ਤੁਸੀਂ ਕਿਵੇਂ ਇਹ ਸ਼ਾਪ ਤੇ ਪਹੁੰਚਣਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਜਰੂਰ ਕਮੈਂਟ ਕਰਕੇ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਜਿਹੜੀ ਦੇਖਦੇ ਹੁੰਦੇ ਹੋ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਤੇ ਹੁਣ ਤੁਹਾਨੂੰ ਆਪਾਂ ਸ਼ਾਪ ਤੇ ਲੈ ਕੇ ਚੱਲਦੇ ਹਾਂ। ਲਓ ਜੀ, ਆ ਗਏ ਆਪਾਂ ਸਰਹੰਦੀ ਗੇਟ ਤੇ ਸਰਹੰਦੀ ਗੇਟ ਸਭ ਤੋਂ ਪਹਿਲਾਂ ਤੁਸੀਂ ਐਂਟਰ ਹੋਣਾ। ਸਰਹੰਦੀ ਗੇਟ ਐਂਟਰ ਹੋ ਕੇ ਤੇਲੀਆ ਵਾਲਾ ਬਾਜ਼ਾਰ ਇਹ ਆਊਗਾ। ਇੱਥੋਂ ਤੁਸੀਂ ਇੱਧਰ ਨੂੰ ਮੁੜ ਜਾਣਾ, ਠੀਕ ਹੈ ਜੀ। ਇੱਥੋਂ ਤੁਸੀਂ ਇਹ ਮਠਿਆਈ ਦੀ ਦੁਕਾਨ ਦੀ ਨਿਸ਼ਾਨੀ ਮੰਨ ਕੇ ਬਹੁਤ ਸੌਖੇ ਤਰੀਕੇ ਨਾਲ ਸ਼ਾਪ ਤੇ ਪਹੁੰਚ ਸਕਦੇ ਹੋ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਆਪਾਂ ਤੁਹਾਨੂੰ ਘਰ ਬੈਠੇ ਸ਼ਹਿਰ ਮਲੇਰਕੋਟਲੇ ਦੇ ਸੋਹਣੇ ਸੋਹਣੇ ਸੂਟ ਦਿਖਾਉਂਦੇ ਹਾਂ, ਸੋ ਇਸ ਕਰਕੇ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸਟੇਟਸ ਲਾਇਆ ਕਰੋ। ਹੁਣ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਲਓ ਜੀ, ਆਪਾਂ ਪਹੁੰਚ ਗਏ, ਬਸ ਸ਼ਾਪ ਤੇ ਸਾਹਮਣੇ ਆ ਗਈ ਸ਼ਾਪ ਤੇ ਆਹ ਚੌਂਕ ਦੇ ਵਿੱਚ ਹੀ ਸ਼ਾਪ ਆ, ਪੀਲੇ ਬੋਰਡ ਵਾਲੀ, ਮੋਮਿਨ ਕਲੌਥ ਹਾਊਸ, ਅੰਜੂ ਕਿੱਲੇ ਵਾਲੇ। ਲਓ ਜੀ, ਪਹੁੰਚ ਗਏ ਆਪਾਂ ਮੋਮਿਨ ਕਲੌਥ ਹਾਊਸ ਤੇ ਅੰਜੂ ਕਿੱਲੇ ਵਾਲਿਆਂ ਦੀ ਹੱਟੀ ਤੇ ਇੱਥੇ ਇਹਨਾਂ ਦੀ ਸ਼ਾਪ ਆ ਜਾਂਦੀ ਆ ਤੇ ਆਹ ਪ੍ਰੋਪਰ ਐਡਰੈਸ ਆ ਸ਼ਾਪ ਦਾ, ਹਨਾ। ਤੇ ਚੱਲਦੇ ਆਂ, ਦਿਖਾਉਂਦੇ ਆ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਤੇ ਬਾਕੀ ਐਡਰੈਸ ਤੁਸੀਂ ਪ੍ਰੋਪਰ ਸਮਝ ਗਏ ਹੋਵੋਗੇ। ਆਜੋ ਤੁਹਾਨੂੰ ਦਿਖਾਈਏ ਸਾਰੀ ਆਪਾਂ ਅੱਜ ਸੂਟਾਂ ਦੀ ਕਲੈਕਸ਼ਨ, ਮੋਮਿਨ ਕਲੌਥ ਹਾਊਸ, ਅੰਜੂ ਕਿੱਲੇ ਵਾਲਿਆਂ ਦੀ ਹੱਟੀ। ਲਓ ਜੀ, ਪਹੁੰਚ ਗਏ ਆਪਾਂ ਮੋਮਿਨ ਕਲੌਥ ਹਾਊਸ ਤੇ ਤੇ ਬਹੁਤ ਡਿਮਾਂਡ ਸੀ ਤੁਹਾਡੀ ਵੀਡੀਓ ਦੀ, ਹਨਾ। ਤੇ ਦੁਬਾਰਾ ਤੋਂ ਫੇਰ ਤੁਹਾਨੂੰ ਆਪਾਂ ਜਿਹੜੀ ਕਲੈਕਸ਼ਨ ਦਿਖਾਵਾਂਗੇ ਸਾਰੀ ਤੇ ਗਰਮੀ ਦੇ ਤੁਹਾਨੂੰ ਅੱਜ ਸੂਟ ਦਿਖਾਵਾਂਗੇ। ਕੀ ਹਾਂਜੀ, ਕੀ ਹਾਲ ਚਾਲ ਆ ਵੀਰੇ?
ਠੀਕ ਠਾਕ ਵੀਰੇ ਅੰਮ੍ਰਿਤ, ਸਭ ਵਧੀਆ ਵੀਰੇ।
ਹੋਰ? ਤੇ ਬਹੁਤ ਡਿਮਾਂਡ ਸੀ ਤੁਹਾਡੀ ਵੀਡੀਓ ਦੀ ਯਾਰ।
ਵੀ ਦੁਬਾਰੇ ਤੋਂ ਵੀਡੀਓ ਬਣਾਓ।
ਵਧੀਆ ਵੀਰੇ ਅੰਮ੍ਰਿਤ, ਤੂੰ ਆਇਆ ਵੀਡੀਓ ਬਣਾਉਣ।
ਹਾਂਜੀ
ਤੇ ਪਹਿਲਾਂ ਤਾਂ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ।
ਹਾਂਜੀ।
ਉਸ ਤੋਂ ਬਾਅਦ ਆਪਣੇ ਲਵੇ ਜਿਹੜੀ ਗਰਮੀਆਂ ਵਾਲੀ ਕਲੈਕਸ਼ਨ ਨਵੀਂ ਆਈ ਆ, ਉਹ ਅੱਜ ਤੁਹਾਨੂੰ ਦਿਖਾਵਾਂਗੇ ਘੱਟ ਤੋਂ ਘੱਟ ਰੇਟਾਂ ਦੇ ਵਿੱਚ।
ਓਕੇ ਓਕੇ।
ਰੇਟਾਂ ਦਾ ਅੱਜ ਆਪਾਂ ਨੇ ਧਮਾਕਾ ਹੀ ਪਾਉਣਾ।
ਠੀਕ ਆ।
ਆਪਣੀ ਵੀਡੀਓ ਨੂੰ ਵੀਰੇ ਅੰਮ੍ਰਿਤ ਬਹੁਤ ਪਿਆਰ ਮਿਲਿਆ, ਉਹਦੀ ਵਜ੍ਹਾ ਨਾਲ ਅਸੀਂ ਹੋਰ ਰੇਟਾਂ ਦੇ ਵਿੱਚ ਹੋਰ ਕਟੌਤੀ ਕਰਤੀ।
ਹੂੰ। ਠੀਕ ਆ।
ਸਭ ਤੋਂ ਪਹਿਲਾਂ ਤਾਂ ਵੀਰੇ ਅੰਮ੍ਰਿਤ ਇੱਕ ਆਹ ਵੈਰਾਈਟੀ ਆਈ ਆ ਆਪਣੇ ਲਵੇ ਲੀਲਨ ਦੇ ਵਿੱਚ, ਪਿਓਰ ਪ੍ਰਿੰਟ, ਵਧੀਆ ਪੱਕੇ ਪ੍ਰਿੰਟ ਨੇ, ਕੱਪੜੇ ਦੀ ਬਹੁਤ ਫਿਨਿਸ਼ਿੰਗ ਆ।
ਹਾਂਜੀ। ਓਕੇ ਓਕੇ। ਠੀਕ ਆ ਜੀ।
ਹਾਂ, ਇਹ ਵੀਰੇ ਆਪਾਂ ਨੇ ਹਜ਼ਾਰ ਰੁਪਏ ਦੇ ਪੰਜ ਸੂਟ ਦੇਣੇ ਨੇ।
ਲਓ ਜੀ, ਹਜ਼ਾਰ ਰੁਪਏ ਦੇ ਪੰਜ ਸੂਟ।
ਹਾਂ, ਲੀਲਨ ਚ ਵੀਰੇ ਇਹ ਚ ਡਿਜ਼ਾਈਨ ਬਹੁਤ ਮਿਲ ਜਾਣਗੇ।
ਠੀਕ ਆ ਜੀ। ਓਕੇ।
ਆਹ ਦੇਖੋ ਡਿਜ਼ਾਈਨ ਇਹਦੇ ਵਿੱਚ,
ਲਓ ਜੀ, ਆਹ ਤੁਹਾਨੂੰ ਹਜ਼ਾਰ ਰੁਪਏ ਦੇ ਪੰਜ ਮਿਲ ਜਾਣਗੇ।
ਡਿਜ਼ਾਈਨ ਚੱਕੋ ਵੀਰੇ, ਹਜ਼ਾਰ ਰੁਪਏ ਦੇ ਪੰਜ ਸੂਟ ਵੀਰੇ।
ਠੀਕ ਆ ਜੀ।
ਰੇਟਾਂ ਦੇ ਵਿੱਚ ਬਹੁਤ ਫਰਕ ਪਾ ਦੇਣਾ ਆਪਾਂ ਨੇ।
ਓਕੇ ਓਕੇ।
ਬਾਕੀ ਤਿੰਨ ਸੌ ਵਾਲੀ ਜਿਹੜੀ ਕੈਂਬਰਿਕ ਆ, ਉਹਦੇ ਵਿੱਚ ਡਿਜ਼ਾਈਨ ਹੋਰ ਆ ਚੁੱਕੇ ਨੇ, ਡਿਜ਼ਾਈਨ ਵਾਧੂ, ਮੰਨ ਕੇ ਸੌ ਡਿਜ਼ਾਈਨ ਇਹਦੇ ਵਿੱਚ ਹੋਰ ਆਇਆ।
ਹਾਂਜੀ। ਓਕੇ। ਠੀਕ ਆ। ਹਾਂਜੀ।
ਡਿਜ਼ਾਈਨ ਦਿਖਾਉਣਾ ਮੈਂ ਤੁਹਾਨੂੰ ਅੰਮ੍ਰਿਤ ਵੀਰੇ, ਗੌਰ ਨਾਲ ਦਿਖਾ ਦਿਓ।
ਓਕੇ।
ਪਿਓਰ ਕੈਂਬਰਿਕ ਪੰਜ ਮੀਟਰ, ਇਹ ਆਪਾਂ ਨੇ ਕਰ ਦੇਣੇ ਨੇ ਦੋ ਸੌ ਅੱਸੀ ਰੁਪਏ ਦਾ ਸੂਟ, ਵੀਹ ਰੁਪਏ ਹੋਰ ਘਟਾ ਤੇ ਇਹਦੇ।
ਲਓ ਜੀ, ਦੋ ਸੌ ਅੱਸੀ ਰੁਪਏ ਦਾ। ਠੀਕ ਆ ਜੀ।
ਲੈ ਵੀਰੇ ਡਿਜ਼ਾਈਨ ਦੇਖੀ ਚੱਲੋ।
ਪਹਿਲਾਂ ਮੰਨ ਲਾ ਤਿੰਨ ਸੌ ਦਾ ਦੀ ਹੈ।
ਹਾਂ ਵੀਰੇ, ਪਹਿਲਾਂ ਤਿੰਨ ਸੌ ਦਾ ਸੀਗਾ, ਹੁਣ ਦੋ ਸੌ ਅੱਸੀ ਰੁਪਏ ਦਾ।
ਓਕੇ। ਠੀਕ ਆ।
ਡਿਜ਼ਾਈਨ ਹੋਰ ਚੱਕੋ ਵੀਰੇ ਇਹਦੇ ਵਿੱਚ, ਦੇਖੋ ਡਿਜ਼ਾਈਨ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ, ਦੇਖੋ ਵੀਰੇ।
ਲਓ ਜੀ, ਇਹ 'ਚ ਡਿਜ਼ਾਈਨ ਹੋਰ ਆ ਗਏ ਹਨਾ। ਓਕੇ। ਲਓ ਵੀ, ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ।
ਲੈ ਵੀਰੇ ਡਿਜ਼ਾਈਨ ਦੇਖੋ,
ਲਓ ਜੀ।
ਦੇਖ ਵੀਰੇ। ਉਸ ਤੋਂ ਬਾਅਦ ਵੀਰੇ ਇੱਕ ਆ ਸਰਪਲਸ ਕਾਟਨ ਚੱਲਦੀ ਆ ਐਕਸਪੋਰਟ ਦੀ ਕੈਂਬਰਿਕ, ਇਹ ਸਾਢੇ ਤਿੰਨ ਸੌ ਦਾ ਸੂਟ ਪਊਗਾ।
ਹਾਂਜੀ। ਓਕੇ। ਠੀਕ ਆ।
ਕੱਟ ਭੈਣ ਉਹਨਾਂ ਨੂੰ ਮੀਟਰ ਨਾਲ ਮਿਣ ਕੇ ਸਾਢੇ ਤਿੰਨ ਮੀਟਰ ਦਵਾਂਗੇ।
ਓਕੇ।
ਇਹ 'ਚ ਡਿਜ਼ਾਈਨ ਵੀਰੇ ਬਹੁਤ ਨੇ, ਸੌ ਤੋਂ ਪਲੱਸ ਡਿਜ਼ਾਈਨ ਆ।
ਇਹ ਇਹ ਕਾਟਨ ਹੀ ਆ ਗਿਆ ਕੱਪੜਾ ਨਾ, ਪਿਓਰ ਕੈਂਬਰਿਕ।
ਪਿਓਰ ਕੈਂਬਰਿਕ ਆ, ਪਿਓਰ ਕਾਟਨ ਆ, ਪੱਕੇ ਰੰਗਾਂ ਵਾਲੀ, ਰੰਗ ਨਹੀਂ ਕਿਤੇ ਜਾਊਗਾ, ਰੰਗ ਉਹਦਾ ਵੀ ਨਹੀਂ ਜਾਊਗਾ ਜਿਹੜਾ ਤਿੰਨ ਸੌ ਵਾਲਾ ਆਪਣਾ।
ਠੀਕ ਆ। ਠੀਕ ਆ।
ਇਹਦੇ ਵਿੱਚ ਡਿਜ਼ਾਈਨ ਵੀਰੇ ਇੱਧਰੋਂ ਹੋਰ ਦਿਖਾ ਦੇ, ਆਹ ਸਾਰੇ ਡਿਜ਼ਾਈਨ ਇਹਦੇ ਵਿੱਚ ਨੇ, ਆਹ ਵੀਰੇ ਇਹ 'ਚ ਨੇ ਸਾਰੇ ਡਿਜ਼ਾਈਨ, ਆਹ ਸਾਰੇ ਡਿਜ਼ਾਈਨ ਇਹਦੇ ਵਿੱਚ ਨੇ।
ਹਾਂਜੀ। ਓਕੇ। ਠੀਕ ਆ। ਓਕੇ, ਇਹ ਸਾਢੇ ਤਿੰਨ ਸੌ ਵਾਲੇ ਆ ਗਏ ਹੈਂ।
ਆਹ ਹਾਂ, ਇਹ ਸਾਢੇ ਤਿੰਨ ਸੌ ਵਾਲੇ, ਆਹ ਤਿੰਨ ਸੌ ਵਾਲੇ 'ਚ ਨੇ ਵੀਰੇ ਡਿਜ਼ਾਈਨ, ਦੋ ਸੌ ਅੱਸੀ ਦਾ ਜਿਹੜਾ ਪਾਇਆ, ਠੀਕ ਹੈ ਵੀਰੇ।
ਠੀਕ ਆ ਜੀ। ਅੱਛਾ, ਤਿੰਨ ਸੌ ਵਾਲੇ ਆ। ਠੀਕ ਆ। ਹਾਂਜੀ।
ਉਸ ਤੋਂ ਇਲਾਵਾ ਇੱਕ ਆਹ ਬਹੁਤ ਚੱਲਦਾ ਸੋਫੀਆ, ਆਹ ਵਾਲਾ, ਇਹਦੇ ਵਿੱਚ ਵੀਰੇ ਮਿਲ ਜਾਣਗੇ ਪੰਦਰਾਂ ਤੋਂ ਵੀਹ ਡਿਜ਼ਾਈਨ ਮਿਲ ਜਾਣਗੇ।
ਸੋਫੀਆ। ਓਕੇ। ਠੀਕ ਆ।
ਇੱਕ ਸੂਟ ਆਪਾਂ ਖੋਲ ਕੇ ਭੈਣਾਂ ਨੂੰ ਡਿਸਪਲੇ ਕਰ ਦਿੰਦੇ ਆ, ਜੇ ਸਾਰੇ ਦਿਖਾਉਣ ਲੱਗੇ ਖੋਲ ਕੇ ਫਿਰ ਤਾਂ ਵੀਡੀਓ ਬਹੁਤ ਲੰਬੀ ਹੋ ਜਾਊਗੀ। ਆਹ ਕਮੀਜ਼ ਆ ਗਿਆ, ਪੰਤਾਲੀ ਇੰਚ ਦੀ ਪੂਰੀ ਲੰਬਾਈ ਹੋਊਗੀ।
ਹੂੰ, ਸਹੀ ਗੱਲ। ਓਕੇ। ਠੀਕ ਆ।
ਆਹ ਇਹਦੇ ਵਿੱਚ ਦੁਪੱਟਾ ਆ ਗਿਆ, ਇਹਦਾ ਦੁਪੱਟਾ ਫੜੀ, ਦੁਪੱਟਾ ਖੋਲ ਕੇ ਦਿਖਾਉਣੇ ਨੂੰ ਭੈਣਾਂ ਨੂੰ ਵੀ ਸਾਈਜ਼ ਪਿਓਰ ਕੈਂਬਰਿਕ ਦਾ ਹੀ ਦੁਪੱਟਾ ਇਹਦੇ ਨਾਲ।
ਓਕੇ। ਓਕੇ। ਲਓ ਜੀ।
ਲਓ ਦੁਪੱਟੇ ਦੇ ਵੀਰੇ ਸਾਈਜ਼ ਤੇ ਨਿਗਾਹ ਮਰਵਾ ਦੇ।
ਠੀਕ ਆ।
ਇਹਦੇ ਵਿੱਚ ਆ ਸਾਰੇ ਡਿਜ਼ਾਈਨ ਨੇ, ਵੀਹ ਡਿਜ਼ਾਈਨ ਨੇ ਵੀਰੇ, ਨੀਚੇ ਤੱਕ ਨਿਗਾਹ ਮਰਵਾ ਦੀਆਂ ਦੋ ਲਾਈਨਾਂ।
ਓਕੇ।
ਬਾਕੀ ਹੋਰ ਵੀ ਸਟਾਕ ਬਹੁਤ ਪਿਆ। ਇਹਦੇ ਵਿੱਚ ਡਿਜ਼ਾਈਨ ਦੇਖੋ ਵੀਰੇ ਅੱਡ ਅੱਡ ਨੇ।
ਓਕੇ। ਓਕੇ।
ਆਹ ਡਿਜ਼ਾਈਨ ਹੈ ਇੱਕ, ਇਹ 'ਚ ਚਾਰ ਰੰਗ ਨੇ। ਆਹ ਡਿਜ਼ਾਈਨ ਇਹਦੇ ਵਿੱਚ ਇੱਕ ਚਾਰ ਰੰਗ ਨੇ।
ਹਾਂਜੀ।
ਆਹ ਡਿਜ਼ਾਈਨ ਆ ਵੀਰੇ, ਇਹਦੇ ਵਿੱਚ ਵੀ ਚਾਰ ਰੰਗ ਨੇ।
ਠੀਕ ਆ। ਓਕੇ।
ਆਹ ਡਿਜ਼ਾਈਨ ਪਿਆ, ਇਹਦੇ ਵਿੱਚ ਵੀ ਚਾਰ ਰੰਗ ਨੇ।
ਠੀਕ ਆ।
ਕਾਫੀ ਡਿਜ਼ਾਈਨ ਪਏ ਨੇ, ਸਾਰਿਆਂ ਦੇ ਵਿੱਚ ਕੁਆਂਟੀਟੀ ਮਿਲੂਗੀ ਤੁਹਾਨੂੰ ਮਾਲ।
ਠੀਕ ਆ ਜੀ।
ਇਹਦਾ ਰੇਟ ਆਪਾਂ ਨੇ ਮਾਰਕੀਟ ਨੂੰ ਸਾਰਿਆਂ ਨਾਲੋਂ ਘੱਟ ਪਾਤਾ, ਸਾਢੇ ਪੰਜ ਸੌ ਦਾ ਪਊਗਾ ਭੈਣਾਂ ਵਾਸਤੇ।
ਹਾਂਜੀ। ਲਓ ਜੀ, ਸਾਢੇ ਸਾਢੇ ਪੰਜ ਸੌ ਰੁਪਇਆ।
ਉਸ ਤੋਂ ਬਾਅਦ ਪਿਓਰ ਦੇ ਦੁਪੱਟੇ ਵਾਲੇ, ਇਹ ਬਹੁਤ ਚੱਲਦਾ ਵੀਰੇ ਕੱਪੜਾ, ਕਈ ਸਾਲਾਂ ਤੋਂ ਵਿਕਦਾ ਆਉਂਦਾ।
ਹਾਂਜੀ। ਓਕੇ ਓਕੇ।
ਪੰਜ ਮੀਟਰ ਕੈਂਬਰਿਕ ਦਾ ਸੂਟ ਹੋਊਗਾ, ਨਾਲ ਪਿਓਰ ਦਾ ਦੁਪੱਟਾ ਹੋਊਗਾ ਪ੍ਰਿੰਟ ਹੋਇਆ ਹੋਇਆ।
ਹੂੰ। ਠੀਕ ਆ ਜੀ।
ਆਹ ਲੈ ਵੀਰੇ, ਆਹ ਪਿਓਰ ਦਾ ਦੁਪੱਟਾ ਪ੍ਰਿੰਟ ਹੋਇਆ ਹੋਇਆ।
ਓਕੇ।
ਦੁਪੱਟੇ ਦਾ ਡਿਜ਼ਾਈਨ ਆਪਾਂ ਖੋਲ ਕੇ ਦਿਖਾਈ ਦਿੰਨੇ ਆ।
ਹਾਂਜੀ।
ਇੱਕ ਦੁਪੱਟਾ, ਇਹਦੇ ਵਿੱਚ ਡਿਜ਼ਾਈਨ ਬਹੁਤ ਮਿਲ ਜਾਣਗੇ।
ਓਕੇ।
ਆਹ ਦੁਪੱਟਾ ਫੜਿਓ ਜੀ ਪਹਿਲਾਂ ਇਧਰੋਂ, ਦੇਖੋ ਵੀਰੇ,
ਲਓ ਵੀ ਆਹ ਦੁਪੱਟਾ।
ਇਹਦੇ ਵਿੱਚ ਨਾ ਵੀਰੇ ਸੌਫਟ ਹੋਊਗਾ ਪਿਓਰ ਦਾ ਦੁਪੱਟਾ, ਔਰ ਤੁਸੀਂ ਸੂਟ ਨਾਲ ਰੰਗ ਧਰ ਕੇ ਦਿਖਾਈਓ, ਸੇਮ ਮਿਲੂਗਾ।
ਹਾਂਜੀ। ਠੀਕ ਆ। ਲਓ ਲਓ ਜੀ ਐ।
ਨਹੀਂ ਅਦਰ ਕੀ ਚੱਲਦਾ, ਸੂਟ ਦਾ ਰੰਗ ਹੋਰ ਹੁੰਦਾ, ਦੁਪੱਟੇ ਦਾ ਰੰਗ ਹੋਰ ਹੁੰਦਾ, ਫਿੱਕਾ ਫਿੱਕਾ ਜਿਹਾ।
ਹੂੰ ਹੂੰ। ਸਹੀ ਗੱਲ ਆ।
ਦੇਖੋ ਐਨ ਨਾਲ ਮਿਲਦੇ ਨੇ, ਵਧੀਆ ਘਰ ਦਾ ਮਾਲ ਆ।
ਓਕੇ।
ਇਹਦਾ ਆਪਾਂ ਨੇ ਰੇਟ ਪਾਤਾ ਚਾਰ ਸੌ ਪਝੱਤਰ ਰੁਪਈਆਂ ਦਾ। ਡਿਜ਼ਾਈਨ ਇਹਦੇ ਵਿੱਚ ਦੇਖੋ, ਸਿੱਟੀ ਚੱਲ ਡਿਜ਼ਾਈਨ ਵੀ ਦੇਖੋ ਵੀਰੇ ਇਹਦੇ ਵਿੱਚ।
ਲਓ ਜੀ, ਚਾਰ ਸੌ ਪਝੱਤਰ। ਲਓ ਜੀ। ਲਓ ਜੀ। ਓਕੇ।
ਸੈੱਟ ਦਾ ਸੈੱਟ ਸਿੱਟਦੇ, ਸੈੱਟ ਦਾ ਸੈੱਟ ਹੀ ਸਿੱਟਦੇ, ਚਾਰ ਚਾਰ ਰੰਗ ਨੇ ਵੀਰੇ ਇਹ 'ਚ, ਭਾਵੇਂ ਦਸ ਡਿਜ਼ਾਈਨ ਲੈ ਲਿਓ। ਦੇਖੋ ਆਹ ਲਓ ਵੀਰੇ, ਦੇਖੋ ਆਹ ਦੇਖੋ ਵੀਰੇ ਡਿਜ਼ਾਈਨ,
ਠੀਕ ਆ ਜੀ। ਹੂੰ। ਠੀਕ ਆ ਜੀ। ਲਓ ਜੀ, ਚਾਰ ਸੌ ਪਝੱਤਰ।
ਡਿਜ਼ਾਈਨ ਹੋਰ ਵਾਧੂ ਵੀਰੇ। ਲੈ ਹੋਰ ਦੇਖੋ, ਬਾਕੀ ਹੋਰ ਉਧਰ ਬਥੇਰੇ ਪਏ ਨੇ ਡਿਜ਼ਾਈਨ।
ਓਕੇ
ਲਓ ਵੀਰੇ, ਲਓ ਹੋਰ ਡਿਜ਼ਾਈਨ ਦੇਖੋ, ਕੁਆਂਟੀਟੀ ਬਹੁਤ ਆ ਵੀਰੇ।
ਓਕੇ ਓਕੇ। ਲਓ ਵੀ ਕੁਆਂਟੀਟੀ ਤੁਹਾਨੂੰ ਬਹੁਤ ਮਿਲ ਜੂ ਹੈ ਨਾ।
ਡਿਜ਼ਾਈਨ ਦਿਖਾਈ, ਸਾਰੇ ਡਿਜੀਟਲ ਪ੍ਰਿੰਟ ਨੇ ਕੈਂਬਰਿਕ ਦੇ ਵਿੱਚ।
ਹਾਂ। ਓਕੇ।
ਲਓ ਡਿਜ਼ਾਈਨ ਹੋਰ ਦੇਖ ਲਓ। ਉਸ ਤੋਂ ਬਾਅਦ ਵੀਰੇ ਇੱਕ ਵੈਰਾਈਟੀ ਆਪਣੇ ਲਵੇ ਹੋਰ ਨਵੀਂ ਆਈ ਆ, ਮਸਲੀਨ ਨਾਲ ਮਸਲੀਨ ਦਾ ਦੁਪੱਟਾ ਪ੍ਰਿੰਟ ਹੋਇਆ ਹੋਇਆ।
ਹਾਂਜੀ। ਓਕੇ
ਭੈਣਾਂ ਨੂੰ ਨਾ ਮਾੜਾ ਨਿਗਾਹ ਮਰਵਾ ਦਈਏ, ਇਹ ਸੂਟ ਮਾਰਕੀਟ ਦੇ ਵਿੱਚ ਹਜ਼ਾਰ ਹਜ਼ਾਰ ਵਿਕਣ ਵਾਲੇ ਨੇ, ਹਜ਼ਾਰ ਰੁਪਏ ਦਾ ਸੂਟ ਦਿੰਦੇ ਨੇ।
ਓਕੇ।
ਹਾਂ, ਪਿਓਰ ਮਸਲੀਨ ਦਾ ਡਿਜੀਟਲ ਪ੍ਰਿੰਟ, ਪੰਜ ਮੀਟਰ ਦਾ ਸੂਟ ਹੋਊਗਾ ਵੀਰੇ।
ਓਕੇ। ਠੀਕ ਆ।
ਇਹਦੇ ਵੀ ਦੁਪੱਟੇ ਨਿਗਾਹ ਮਰਵਾ ਦੇ।
ਲਓ ਜੀ।
ਆਹ ਲਓ ਜੀ, ਦੁਪੱਟਾ ਫੜੀਓ ਇਹਦਾ। ਲੈ ਵੀਰੇ ਅੰਮ੍ਰਿਤ, ਦੁਪੱਟਾ ਦਿਖਾ ਇਹਦਾ।
ਲਓ ਜੀ।
ਇਹ ਵੀਰੇ ਸਾਢੇ ਪੰਜ ਸੌ ਦਾ ਸੂਟ ਪਊਗਾ।
ਪੂਰਾ। ਲਓ ਜੀ, ਸਾਢੇ ਪੰਜ ਸੌ।
ਜਿੰਨੇ ਇਹ 'ਚ ਡਿਜ਼ਾਈਨ ਮਿਲ ਜਾਣਗੇ ਘੱਟੋ ਘੱਟ ਪੈਂਤੀ ਡਿਜ਼ਾਈਨ।
ਓਕੇ।
ਆ ਲੈ ਵੀਰੇ, ਡਿਜ਼ਾਈਨਾਂ ਤੇ ਨਿਗਾਹ ਮਰਵਾਈ ਜਾਈਂ।
ਠੀਕ ਆ ਵੀਰੇ। ਓਕੇ, ਇਹਦੇ ਡਿਜ਼ਾਈਨ ਆ ਗਏ ਸਾਰੇ।
ਹਾਂ, ਇਹਦੇ ਡਿਜ਼ਾਈਨ ਨੇ ਇਹ ਸਾਰੇ।
ਲਓ ਜੀ, ਆਹ ਸਾਰੇ ਇਹਦੇ ਨਾਲ ਦੇ ਆ ਗਏ ਹਨਾ।
ਲੈ ਵੀਰੇ, ਲੈ ਵੀਰੇ ਦੇਖ, ਇਹ ਰੰਗ ਚਾਰ ਚਾਰ ਹੋਣਗੇ, ਸਾਰੇ ਡਿਜੀਟਲ ਪ੍ਰਿੰਟ ਹੈ, ਮਸਲੀਨ ਸੌਫਟ ਕੱਪੜਾ, ਮੁਲਾਇਮ ਕੱਪੜਾ, ਬੋਦਾ ਨਹੀਂ ਹੋਊਗਾ, ਫਟੂਗਾ ਨਹੀਂ, ਰੰਗ ਨਹੀਂ ਜਾਊਗਾ।
ਓਕੇ ਓਕੇ। ਠੀਕ ਆ, ਠੀਕ ਆ। ਹਾਂਜੀ।
ਸਾਰੇ ਡਿਜ਼ਾਈਨ ਟੌਪ ਦੇ ਨੇ। ਲੈ ਵੀਰੇ ਦਿਖਾਈ ਚਲੋ ਵੀਰੇ, ਥੋੜਾ ਕਲੋਜ਼ ਕਰਕੇ ਭੈਣਾਂ ਨੂੰ ਦਿਖਾ ਦੇ ਵੀ ਤਾਂ ਕਿ ਪ੍ਰਿੰਟਿੰਗ ਐਨ ਸਮਝ ਆਵੇ ਕੱਪੜੇ ਦੀ।
ਠੀਕ ਆ। ਲਓ ਜੀ। ਲਓ ਵੀ।
ਲੈ ਵੀਰੇ ਡਿਜ਼ਾਈਨ ਹੋਰ ਦੇਖੋ, ਹੋਰ ਦੇਖੋ ਵੀਰੇ ਡਿਜ਼ਾਈਨ, ਡਿਜ਼ਾਈਨ ਜਿੰਨੇ ਮਰਜ਼ੀ ਵੀਰੇ, ਹਲੇ ਹੋਰ ਨੀਚੇ ਪਏ ਨੇ।
ਓਕੇ। ਲਓ ਜੀ। ਠੀਕ ਆ ਸਰ।
ਆ ਲਓ ਇੱਧਰ ਨਿਗਾਹ ਮਰਵਾ ਦਿਓ।
ਲਓ ਜੀ, ਉਹ ਪਏ ਨੇ ਨਾ।
ਲੈ ਡਿਜ਼ਾਈਨ ਦੇਖੋ ਵੀਰੇ, ਲਓ ਦੇਖੋ ਵੀਰੇ ਡਿਜ਼ਾਈਨਿੰਗ।
ਲਓ ਜੀ। ਓਕੇ।
ਪਿਓਰ ਸਰਦਾਰੀ ਸੂਟ ਨੇ, ਜਿਹੜੇ ਆਪਣੇ ਪਿੰਡਾਂ ਵਾਲੀਆਂ ਭੈਣਾਂ ਨੇ ਨਾ, ਉਹ ਇਸ ਤਰ੍ਹਾਂ ਦੀ ਹੀ ਸੋਬਰ ਜਿਹੇ ਰੰਗ ਪਸੰਦ ਕਰਦੀਆਂ ਨੇ, ਠੀਕ ਹੈ ਨਾ?
ਓਕੇ। ਹਾਂਜੀ ਹਾਂਜੀ। ਸਹੀ ਗੱਲ ਆ।
ਜ਼ਿਆਦਾ ਭੜਕੀਲੇ ਅੱਖਾਂ ਨੂੰ ਖਾਣ ਵਾਲੇ ਰੰਗ ਨਹੀਂ ਪਸੰਦ ਕਰਦਾ ਕੋਈ ਵੀ।
ਹਾਂ, ਸਹੀ ਗੱਲ ਆ।
ਉਸ ਤੋਂ ਬਾਅਦ ਵੀਰੇ ਇਹਦੇ ਵਿੱਚ ਬੁੱਢੀ ਪ੍ਰਿੰਟ ਵੀ ਮਿਲ ਜੂਗਾ।
ਹੂੰ। ਓਕੇ।
ਉਸ ਤੋਂ ਬਾਅਦ ਵੀਰੇ ਇੱਕ ਆਈਟਮ ਆਪਣੇ ਲਈ ਆਹ ਬਹੁਤ ਚੱਲਦੀ ਆ, ਅਹਿਮਦਾਬਾਦੀ ਕਹਿੰਦੇ ਨੇ ਇਹਨੂੰ।
ਹਾਂਜੀ।
ਮਾਰਕੀਟ ਦੇ ਵਿੱਚ ਬਥੇਰਾ ਕੁਛ ਆਉਂਦਾ, ਲੇਕਿਨ ਜਿਹੜਾ ਆਪਣਾ ਕੱਪੜਾ ਹੋਊਗਾ ਪਿਓਰ ਕੈਂਬਰਿਕ ਹੋਊ।
ਓਕੇ। ਠੀਕ ਆ।
ਦੇਖੋ ਵੀਰੇ ਲੰਬਾਈ ਚੌੜਾਈ, ਐਂ ਗਲੇ ਤੇ ਵਰਕ ਹੋਇਆ ਹੋਊਗਾ ਤੇ ਇਹਦੇ ਨਾਲ ਆ ਪ੍ਰਿੰਟ ਵਾਲੀ ਉਹ ਸਲਵਾਰ ਹੋਊ ਕੈਂਬਰਿਕ ਦੀ, ਕੈਂਬਰਿਕ ਦਾ ਪੂਰਾ ਐਨ ਵੱਡਾ ਦੁਪੱਟਾ ਹੋਊਗਾ।
ਲਓ ਜੀ। ਓਕੇ। ਓਕੇ।
ਲਓ ਇਹਦੇ ਦੁਪੱਟੇ ਦਾ ਸਾਈਜ਼ ਦਿਖਾ ਦੇ ਵੀਰੇ, ਡਿਜ਼ਾਈਨ ਦਿਖਾ ਦੇ।
ਲਓ ਵੀ।
ਹੂੰ।
ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਮਿਲਣਗੇ, ਜਿਹੜਾ ਮਰਜ਼ੀ ਪੀਸ ਲੈ ਲਿਓ, ਸਾਢੇ ਤਿੰਨ ਸੌ ਦਾ ਪਊਗਾ।
ਸਾਢੇ ਤਿੰਨ ਸੌ ਦਾ।
ਹਾਂ ਵੀਰੇ, ਸਿੱਧਾ ਸੂਰਤ ਤੋਂ ਪਰਚੇਜ ਕਰਿਆ, ਅਹਿਮਦਾਬਾਦ ਤੋਂ, ਅਹਿਮਦਾਬਾਦ ਦੀ ਆਈਟਮ ਹੈ ਇਹ।
ਲਓ ਵੀ ਸਾਢੇ ਤਿੰਨ ਸੌ ਦਾ ਨਾ ਵਿਦ ਦੁਪੱਟਾ ਨਾਲ। ਓਕੇ।
ਆਹ ਦੇਖੋ ਰੰਗ ਡਿਜ਼ਾਈਨ।
ਆਹ ਇਹ 'ਚ ਕਲਰ ਆਪਸ਼ਨ ਹੈ ਨਾ ਤੁਹਾਨੂੰ ਮਿਲ ਜੂਗੀ, ਬਾਕੀ ਡਿਜ਼ਾਈਨ ਵਗੈਰਾ ਵੀ ਤੁਹਾਨੂੰ ਮਿਲ ਜਾਣਗੇ ਜੇ ਹੋਰ।
ਹਾਂ ਵੀਰੇ, ਬਹੁਤ ਡਿਜ਼ਾਈਨ ਨੇ ਵੀਰੇ। ਲੈ
ਓਕੇ ਓਕੇ, ਠੀਕ।
ਡਿਜ਼ਾਈਨ ਥੱਕ ਜਾਂਗੇ ਦਿਖਾਉਂਦੇ ਦਿਖਾਉਂਦੇ। ਲੈ ਦਿਖਾਈ ਚੱਲ ਵੀਰੇ ਡਿਜ਼ਾਈਨ ਅੰਮ੍ਰਿਤ।
ਸਹੀ ਗੱਲ ਆ। ਲਓ ਵੀ
ਲੈ
ਕਰੋ ਚੈੱਕ।
ਲੈ ਵੀਰੇ, ਆਹ ਬਲੋਕ ਪੇਂਟ ਚ ਲਓ,
ਓਕੇ। ਲਓ ਵੀ ਠੀਕ ਆ।
ਸਾਢੇ ਤਿੰਨ ਸੌ ਦਾ ਸੂਟ ਪਊਗਾ।
ਲਓ ਜੀ ਸਾਢੇ ਤਿੰਨ ਸੌ ਦਾ।
ਹਾਂ, ਹੋਰ ਇਹ ਤੋਂ ਇਲਾਵਾ ਹੋਰ ਵੀ ਡਿਜ਼ਾਈਨ ਨੇ ਵੀਰੇ। ਆਹ ਲੈ ਡਿਜ਼ਾਈਨ ਵਾਧੂ, ਆਹ ਡਿਜ਼ਾਈਨ ਵੀ ਇਹਦੇ ਚ ਨੇ।
ਓਕੇ ਓਕੇ, ਠੀਕ ਆ।
ਆਹ ਲਓ, ਇੱਕ ਆਹ ਡਿਜ਼ਾਈਨ ਆ, ਆਹ ਡਿਜ਼ਾਈਨ ਵੀ ਇਹਦੇ ਚ ਹੈ, ਇੱਕ ਆਹ ਡਿਜ਼ਾਈਨ ਆ। ਡਿਜ਼ਾਈਨ ਵਾਧੂ ਵੀਰੇ, ਹੋਰ ਅੱਗੇ ਬਥੇਰਾ ਪਿਆ ਮਾਲ, ਉੱਪਰ ਸਟੋਰ ਦੇ ਵਿੱਚ ਬਹੁਤ ਪਿਆ।
ਓਕੇ। ਠੀਕ ਆ ਜੀ।
ਉਸ ਤੋਂ ਬਾਅਦ ਵੀਰੇ ਆਈਟਮ ਵਰਕ ਦੇ ਵਿੱਚ ਆਪਣੇ ਜਿਵੇਂ ਬੁਟੀਕ ਸਟਾਈਲ ਵਰਕ ਹੁੰਦਾ, ਉਹ ਆਹ ਚੀਜ਼ਾਂ ਚੱਲਦੀਆਂ ਨੇ ਵੀਰੇ।
ਹਾਂਜੀ। ਓਕੇ।
ਦੇਖੋ ਭੈਣਾਂ ਦੀ ਡਿਮਾਂਡ ਤੇ ਚੈੱਕ ਵਾਲੇ,
ਓਕੇ।
ਆਹ ਚੈੱਕ ਵਾਲਾ ਸੂਟ ਹੁੰਦਾ ਪੂਰਾ ਪੰਜ ਮੀਟਰ ਵਰਕ ਹੋਇਆ ਹੋਇਆ।
ਲਓ ਜੀ, ਠੀਕ ਆ।
ਆਹ ਦੁਪੱਟਾ ਹੁੰਦਾ ਵੀਰੇ ਪਿਓਰ ਦਾ।
ਲਓ ਜੀ,
ਦੇਖੋ ਆਈਟਮ ਬਿਲਕੁਲ ਐਨ ਗਰਮੀ ਵਾਲੇ ਠੰਡੇ ਠੰਡੇ ਵਰਕ। ਕਈ ਭੈਣਾਂ ਕਹਿੰਦੇ ਨੇ ਵੀਰੇ ਆਉਣ ਜਾਣ ਨੂੰ ਜਾਂ ਵਿਆਹ ਸ਼ਾਦੀ 'ਚ ਹੁਣ ਪ੍ਰਿੰਟ ਸੂਟ ਪਾ ਕੇ ਜਾਈਏ, ਵਰਕ ਵਾਲੇ ਸਾਨੂੰ ਠੰਡੇ ਠੰਡੇ ਸੂਟ ਦਿਖਾ।
ਠੀਕ ਆ। ਹੂੰ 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 ਹੂੰ
ਲੈ ਦੇਖੋ ਵੀਰੇ, ਇਹਦਾ ਵਰਕ ਦਿਖਾ ਦੇ ਅੰਮ੍ਰਿਤ ਵੀਰੇ, ਸਾਰਾ ਆਪਣੇ ਉੱਥੇ ਤਿਆਰ ਹੋਇਆ ਹੋਇਆ, ਮੈਨੂਫੈਕਚਰੀ ਆਪਣੀ ਆ।
ਸਹੀ ਗੱਲ ਆ। ਲਓ ਜੀ। ਓਕੇ।
ਤੇ ਸੂਟ ਤੇ ਵੀ ਵੀਰੇ ਵਰਕ ਦਿਖਾ ਦੀ, ਸਲਵਾਰ ਦੀਆਂ ਮੂਰੀਆਂ ਤੇ ਵੀ ਹੋਇਆ ਹੋਊਗਾ ਤੇ ਬਾਹਾਂ ਤੇ ਵੀ ਹੋਇਆ ਹੋਊਗਾ ਵਰਕ।
ਓਕੇ।
ਕੱਪੜੇ ਦੀ ਕੁਆਲਿਟੀ ਚੈੱਕ ਕਰ ਲਓ, ਪਿਓਰ ਸੌ ਪਰਸੈਂਟ ਕਾਟਨ ਆ, ਕੈਂਬਰਿਕ।
ਲਓ ਜੀ।
ਉਸ ਤੋਂ ਇਲਾਵਾ ਵੀਰੇ ਹੋਰ ਆਈਟਮਾਂ ਸਾਡੇ ਲਈ ਬਥੇਰੀਆਂ ਹੁੰਦੀਆਂ ਨੇ।
ਹਾਂਜੀ।
ਉਸ ਤੋਂ ਇਲਾਵਾ ਆਈਟਮਾਂ ਇੱਕ ਆਹ ਕੱਪੜਾ ਇਸ ਵਾਰ ਬਹੁਤ ਚੱਲਿਆ, ਆਹ ਵਾਲਾ, ਆਹ ਕੱਪੜਾ, ਇਹਨੂੰ ਕਹਿੰਦੇ ਨੇ ਚੈੱਕ ਜਾਰਜੱਟ।
ਓਕੇ। ਠੀਕ ਆ ਜੀ।
ਬਹੁਤ ਜ਼ਿਆਦਾ ਸੇਲ ਹੋਇਆ ਆਪਣੇ ਲਈ, ਬੁਟੀਕ ਸਟਾਈਲ ਹੈ ਇਹ।
ਓਕੇ।
ਆਪਣੇ ਸਲਵਾਰ ਦੀਆਂ ਮੂਰੀਆਂ ਤੇ ਵੀ ਵਰਕ ਹੋਊ, ਬਾਹਾਂ ਤੇ ਵੀ ਵਰਕ ਹੋਊਗਾ, ਦੁਪੱਟਾ ਵੀ ਫੋਰ ਸਾਈਡ ਕੱਢਿਆ ਹੋਊਗਾ।
ਠੀਕ ਆ।
ਦੇਖੋ ਵੀਰੇ, ਲਓ ਫੋਰ ਸਾਈਡ ਬੇਲ ਪਾਈ ਹੋਊਗੀ, ਨਹੀਂ ਇਕੱਲੇ ਕਟਾਮ ਪਾ ਕੇ ਜਾਂ ਇੱਕ ਦੋ ਫੂਟੀਆਂ ਜਿਹੀਆਂ ਪਾ ਕੇ ਛੱਡੇ ਹੁੰਦੇ ਨੇ।
ਦੁਪੱਟਾ ਵੀ ਲਓ ਵੀ। ਹੂੰ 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 ਹੂੰ
ਬਾਕੀ ਹੋਰ ਆਈਟਮਾਂ ਲਵੇ ਕਾਟਨ ਦਾ ਆਪਣੇ ਲਈ ਬਹੁਤ ਸਟਾਕ ਆ।
ਓਕੇ।
ਸਿਮਰ ਦੇ ਵਿੱਚ, ਸਿਮਰ ਦੇ ਵਿੱਚ ਮਿਲ ਜੂਗਾ ਵੀਰੇ,
ਠੀਕ ਆ।
ਕੈਂਬਰਿਕ ਦੇ ਵਿੱਚ ਆਰੀ ਵਰਕ, ਆਰੀ ਵਰਕ ਮਿਲ ਜੂਗਾ ਵੀਰੇ।
ਓਕੇ।
ਰਿਓਨ ਦੇ ਵਿੱਚ ਰਿਓਨ ਦੁਪੱਟਾ ਉਹ ਮਿਲ ਜੂਗਾ।
ਓਕੇ।
ਬਾਕੀ ਜਾਮ ਦੇ ਉੱਤੇ ਵਰਕ ਤਾਂ ਸਾਰੇ ਸਾਲ ਆਪਣਾ ਚੱਲਦੀ ਹੈ, ਇਹ ਤਾਂ ਆਪਣੀ ਫੇਵਰੇਟ ਆਈਟਮ ਆ।
ਹੂੰ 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 ਹੂੰ
ਇਹ ਬਥੇਰੇ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ। ਹੋਰ ਆਈਟਮਾਂ ਬਹੁਤ ਨੇ ਵੀਰੇ।
ਓਕੇ।
ਬਾਕੀ ਹੈਂਡ ਵਰਕ ਸਾਰਾ ਤੁਸੀਂ ਦਿਖਾ ਭੈਣਾਂ ਨੂੰ ਦਿਖਾ ਦਿਓ, ਉਹ ਅੱਗੇ ਜਾ ਕੇ ਹੈਂਡ ਵਰਕ ਤੇ ਦਿਖਾ ਵੀ
ਲਓ ਵੀ, ਇਹ ਸਾਰੇ ਹੈਂਡ ਵਰਕ 'ਤੇ ਆ ਗਏ ਹੈ ਨਾ ਸਾਰੇ। ਲਓ ਜੀ, ਮਤਲਬ ਕਿ ਹਰ ਤਰ੍ਹਾਂ ਦੀ ਕਲੈਕਸ਼ਨ ਮਿਲ ਜੂਗੀ।
ਹਰ ਤਰ੍ਹਾਂ ਦੀ ਵੀਰੇ। ਹਰ ਜਿਹੜਾ ਵੀ ਵਿਆਹ ਸ਼ਾਦੀ ਦਾ ਕੱਪੜਾ ਲੈਣ ਆਊਗਾ ਉਹਨੂੰ ਪੂਰੀਆਂ ਆਈਟਮਾਂ ਮਿਲਣਗੀਆਂ ਵੀਰੇ।
ਹਾਂਜੀ। ਹੂੰ ਹੂੰ ਓਕੇ, ਇਹ ਹੈਂਡ ਵਰਕ ਵਾਲੇ ਆ ਗਏ।
ਇਹ ਹੈਂਡ ਵਰਕ ਵਾਲੇ ਆ ਗਏ ਵੀਰੇ ਸਾਰੀਆਂ ਆਈਟਮਾਂ।
ਓਕੇ ਓਕੇ, ਲਓ ਵੀ ਸਾਰਿਆਂ ਨੂੰ ਹੈਂਡ ਵਰਕ 'ਚ ਮਿਲ ਜਾਣਗੇ ਸਾਰੇ।
ਹਾਂ, ਆਹ ਦੇਖੋ ਕਲੋਜ਼ ਕਰਕੇ ਦਿਖਾ ਦਿਓ, ਪਿਓਰ ਹੈਂਡ ਵਰਕ ਦੇ ਵਿੱਚ ਆਹ ਆਈਟਮ ਆਪਣੀ
ਹੂੰ, ਆਹ ਵਾਈਟ 'ਤੇ ਆ ਗਏ।
ਸਿਮਰ, ਕ੍ਰਸ਼ ਸ਼ਿਮਰ ਕਹਿੰਦੇ ਨੇ ਇਹਨੂੰ ਕੱਪੜੇ ਨੂੰ।
ਓਕੇ
ਇਹ ਆਈਟਮ ਆਪਣੀ ਬਹੁਤ ਵਿਕੀ ਆ। ਪਹਿਲਾਂ ਇਹ ਸਿੰਪਲ ਵਰਕ 'ਚ ਹੀ ਆਉਂਦੀ ਸੀ, ਹੁਣ ਇਸ ਵਾਰ ਆਪਾਂ ਨੇ ਹੈਂਡ ਵਰਕ ਕਰਤਾ।
ਓਕੇ,
ਦੇਖੋ ਢਾਈ ਮੀਟਰ ਦਾ ਦੁਪੱਟਾ, ਇਹਦੇ ਵਿੱਚ ਤੁਹਾਨੂੰ ਬਹੁਤ ਨਵੇਂ ਨਵੇਂ ਡਿਜ਼ਾਈਨ ਦੇ ਦਾਂਗੇ।
ਠੀਕ ਆ, ਠੀਕ ਆ,
ਮਾਲ ਬਣ ਕੇ ਆਉਂਦਾ ਰਹਿੰਦਾ। ਦੇਖੋ ਮੈਂ ਤੁਹਾਨੂੰ ਦਿਖਾਉਣਾ, ਆ ਮਾਲ ਹੁਣ ਆਏ ਹੀ ਆ ਫੈਕਟਰੀ ਦੇ ਵਿੱਚੋਂ ਤਿਆਰ ਹੋ ਕੇ।
ਹਾਂਜੀ, ਓਕੇ।
ਦੇਖੋ ਡਿਜ਼ਾਈਨ ਦਿਖਾਈਓ ਭੈਣਾਂ ਨੂੰ।
ਲਓ ਜੀ,
ਦੇਖੋ ਇਹ ਆਪਾਂ ਨੇ ਸਾਰੇ ਹੀ ਪੰਦਰਾਂ ਪੰਦਰਾਂ ਸੌ ਦੇ ਦੇ ਦੇਣੇ ਨੇ ਹੈਂਡ ਵਰਕ ਦੇ, ਭਾਰੀ ਭਾਰੀ ਬਣੇ ਆ।
ਹੈਂਡ ਵਰਕ, ਹੈਂਡ ਵਰਕ ਵਾਲੇ ਭਾਰੀ ਭਾਰੀ।
ਰੰਗ ਦੇਖਿਓ ਵੀਰੇ, ਬਿਲਕੁਲ ਸਰਦਾਰੀ ਲੁੱਕ ਹੈ।
ਠੀਕ ਆ, ਲਓ ਵੀ, ਠੀਕ ਆ।
ਲਵੰਡਰ ਕਲਰ ਆ ਗਿਆ, ਜਾਮਨੀ ਆ ਗਿਆ, ਗਾਜਰੀ ਆ ਗਿਆ, ਮਹਿੰਦੀ ਆ ਗਿਆ, ਸਾਰੀ ਸਰਦਾਰੀ ਲੁੱਕ ਹੈ।
ਹੂੰ ਹੂੰ ਹੂੰ
ਹੋਰ ਆਈਟਮਾਂ ਵੀਰੇ ਵਾਧੂ ਮਿਲ ਜਾਣਗੀਆਂ, ਠੀਕ ਹੈ ਨਾ।
ਓਕੇ
ਪੈਂਟਾਂ, ਸ਼ਰਟਾਂ, ਕੁੜਤੇ ਪਜਾਮਿਆਂ ਦੇ ਵੀਰੇ ਨਿਗਾਹ ਮਰਵਾ ਦੇ, ਰੂਟੀਨ ਚ ਪਾਉਣ ਵਾਲੇ ਅਲੱਗ ਪਏ ਨੇ, ਵਧੀਆ ਆਉਣ ਜਾਣ ਵਾਲੇ ਉਹ ਅਲੱਗ ਮਿਲ ਜਾਣਗੇ।
ਓਕੇ, ਲਓ ਜੀ। ਹੂੰ ਹੂੰ ਹੂੰ
ਉਸ ਤੋਂ ਇਲਾਵਾ ਵੀਰੇ ਆਪਣੇ ਰਮਾਲਾ ਸਾਹਿਬ ਹੋ ਗਿਆ, ਬੈੱਡ ਆਪਣੇ ਚਾਦਰਾਂ ਹੋ ਗਈਆਂ, ਦਰਗਾਹਾਂ ਵਾਲੀਆਂ ਨੇ ਚਾਦਰਾਂ ਹੁੰਦੀਆਂ ਨੇ, ਉਹ ਮਿਲ ਜਾਣਗੀਆਂ।
ਓਕੇ ਓਕੇ,
ਫੁਲਕਾਰੀਆਂ, ਫੁਲਕਾਰੀ ਆਪਣੀ ਸਭ ਤੋਂ ਵੱਧ ਵੀਡੀਓ ਚੱਲੀ ਆ, ਹੁਣ ਵੀ ਉਹੀ ਰੇਟ ਆ, ਸਾਰੇ ਸਾਲ ਉਹੀ ਰੇਟ ਰਹੂਗਾ, ਸਾਢੇ ਚਾਰ ਸੌ ਦੀ।
ਹੂੰ ਹੂੰ ਠੀਕ ਆ। ਓਕੇ,
ਸ਼ੀਸ਼ਾ ਔਰ ਮੋਤੀ ਦਾ ਵਰਕ ਹੋਇਆ ਹੋਇਆ, ਸਟਾਕ ਆਪਣੇ ਲਵੇ ਬਹੁਤ ਪਿਆ।
ਠੀਕ ਆ। ਲਓ ਜੀ, ਫੁਲਕਾਰੀ ਸਾਢੇ ਚਾਰ ਸੌ।
ਫੁਲਕਾਰੀ ਸਾਢੇ ਚਾਰ ਸੌ ਹੀ ਰੱਖਣੀ ਆ ਵੀਰੇ।
ਹੂੰ, ਠੀਕ ਆ।
ਇਹਦੇ ਵਿੱਚ ਬਹੁਤ ਲੁੱਟ ਖਸੁੱਟ ਹੁੰਦੀ ਸੀ ਵੀਰੇ ਬਾਜ਼ਾਰਾਂ 'ਚ।
ਫੁਲਕਾਰੀ 'ਚ।
ਹਾਂ, ਚਨੂਨ ਦੇ ਉੱਤੇ ਵਰਕ ਹੋਇਆ ਹੋਇਆ ਵੀਰੇ, ਨੇੜੇ ਤੋਂ ਐਨ ਕਰਕੇ ਦਿਖਾ ਦਿਓ, ਸਾਈਜ਼, ਲੰਬਾਈ, ਚੌੜਾਈ, ਠੀਕ ਹੈ ਨਾ।
ਓਕੇ, ਲਓ ਜੀ। ਹੂੰ,
ਇਹਦਾ ਰੇਟ ਆਪਣੇ ਸਾਰੇ ਸਾਲ ਸਾਢੇ ਚਾਰ ਸੌ ਹੀ ਰਹੂਗਾ, ਸਾਰੇ ਸਾਲ।
ਓਕੇ, ਠੀਕ ਆ, ਠੀਕ ਆ ਜੀ।
ਇੰਨਾ ਸਟਾਕ ਖਰੀਦਿਆ ਹੋਇਆ ਆਪਣਾ, ਇੰਨਾ ਬਣਵਾ ਕੇ ਰੱਖਿਆ।
ਓਕੇ ਓਕੇ,
ਬਾਕੀ ਹੋਰ ਆਈਟਮਾਂ ਵੀਰੇ ਕਾਟਨ ਦੇ ਵਿੱਚ, ਜਾਮ ਦੇ ਵਿੱਚ, ਜਾਰਜਟ ਦੇ ਵਿੱਚ ਵਰਕ ਬਹੁਤ ਮਿਲ ਜਾਣਗੇ, ਕਾਫੀ ਆਈਟਮਾਂ ਨੇ।
ਹੂੰ ਹੂੰ ਓਕੇ, ਠੀਕ ਆ ਜੀ।
ਹੋਰ ਆਈਟਮਾਂ ਤੁਹਾਨੂੰ ਇੱਕ ਅੱਧੀ ਇੱਕ ਮੈਂ ਆਈਟਮ ਹੋਰ ਦਿਖਾਉਣਾ। ਆਹ ਵਾਲੀ ਆਈਟਮ ਆਪਣੇ ਲਈ ਬਹੁਤ ਚੱਲ ਰਹੀ ਹੈ।
ਓਕੇ,
ਇਹ ਕੱਪੜਾ ਨਵਾਂ ਚੱਲਿਆ ਚਾਕਲੇਟ।
ਠੀਕ ਆ।
ਚਾਕਲੇਟ ਦੇ ਵਿੱਚ ਵੀਰੇ ਆ ਦੇਖ, ਇਹ ਕੁੜੀਆਂ ਵਾਲੇ ਵਰਕ ਆ ਗਏ, ਇਹ ਵੀ ਮੀਡੀਅਮ ਰੇਂਜਾਂ 'ਚ ਮਿਲ ਜਾਣਗੇ, ਅੱਠ ਨੌ ਸੌ ਦੀ ਰੇਂਜਾਂ 'ਚ।
ਹੂੰ ਹੂੰ ਓਕੇ, ਠੀਕ ਆ ਜੀ।
ਹੁਣ ਇਹ 'ਚ ਸਰਦਾਰੀ ਲੁੱਕ ਵੀ ਆਪਾਂ ਨੇ ਤਿਆਰ ਕਰਾਈ ਆ,
ਓਕੇ,
ਆਹ ਦਿਖਾ ਦਿਓ।
ਲਓ ਜੀ।
ਦੇਖੋ ਵੀਰੇ ਚਾਕਲੇਟ ਵਰਕ ਦਿਖਾ ਦਿਓ।
ਹੂੰ, ਲਓ,
ਇਹਦੇ ਇਹਦੀ ਚੁੰਨੀ ਫੋਰ ਸਾਈਡ ਚੁੰਨੀ ਬਣੀ ਹੋਈ ਆ ਪਿਓਰ ਦੀ।
ਠੀਕ ਆ।
ਲਓ ਪਿਓਰ ਦਾ ਦੁਪੱਟਾ, ਇਹ ਸਾਰੀ ਆਪਣੀ ਕਲੈਕਸ਼ਨ ਆ ਵੀਰੇ ਫੈਕਟਰੀ ਦੀ।
ਓਕੇ,
ਲੈ ਵੀਰੇ ਪਿਓਰ ਦਾ ਦੁਪੱਟਾ। ਜਿਹੜੀਆਂ ਮੇਰੀਆਂ ਮਾਤਾ ਉਹ ਕਹਿੰਦੇ ਸਿਆਣੇ ਵਾਲੇ ਸੂਟ ਨਹੀਂ ਮਿਲਦੇ, ਉਹ ਇਹੋ ਜਿਹੀਆਂ ਚੀਜ਼ਾਂ ਆਪਣੇ ਲੋਕ ਮਿਲਣਗੀਆਂ ਵਿਆਹ ਸ਼ਾਦੀ 'ਚ ਪੈਣ ਵਾਲੀਆਂ।
ਹੂੰ ਹੂੰ ਠੀਕ ਆ ਜੀ।
ਰੇਟ ਵੀ ਜੈਨੂਅਨ, ਕੋਈ ਐ ਨਹੀਂ ਹੈਗਾ ਵੀ ਦੋ ਹਜ਼ਾਰ ਦਾ, ਪੰਦਰਾਂ ਸੌ ਦਾ, ਸਾਢੇ ਅੱਠ ਸੌ ਰੁਪਏ ਦਾ ਸੂਟ ਪਊਗਾ, ਪੰਜ ਮੀਟਰ ਪੂਰਾ ਕੱਪੜਾ ਹੋਊਗਾ।
ਹੂੰ ਹੂੰ ਲਓ ਜੀ, ਸਾਢੇ ਅੱਠ ਸੌ ਰੁਪਏ।
ਇਹ 'ਚ ਰੰਗ ਵੀਰੇ ਦਿਖਾ ਦੀ ਅੰਮ੍ਰਿਤ, ਦੇਖੀ ਰੰਗ ਸਾਰੀ ਸੋਬਰ, ਸਾਰੀ ਨਵੇਂ ਡਿਜ਼ਾਈਨ ਵੀਰੇ।
ਠੀਕ ਆ ਜੀ। ਓਕੇ, ਹੂੰ, ਲਓ ਜੀ,
ਲਾ ਦੇਖੀ ਵੀਰੇ ਰੰਗ, ਲਾ ਜਿੰਨੇ ਮਰਜ਼ੀ ਡਿਜ਼ਾਈਨ ਆ ਕੇ ਲੈ ਲੈਣ।
ਸਹੀ ਗੱਲ ਆ।
ਹੋਰ ਆਈਟਮਾਂ ਬਹੁਤ ਨੇ। ਇੱਕ ਆਈਟਮ ਆਹ ਬਹੁਤ ਪਾਸ ਹੋਈ ਆਪਣੇ ਲਵੇ, ਕਾਟਨ ਦਾ ਦੁਪੱਟਾ ਨਾਲ ਪੰਜ ਮੀਟਰ ਆਲ ਓਵਰ ਕਾਟਨ ਦਾ ਹੀ ਸੂਟ ਕੈਂਬਰਿਕ ਦਾ।
ਹਾਂਜੀ, ਓਕੇ,
ਇਹ ਦਿਖਾਉਣਾ ਮੈਂ ਤੁਹਾਨੂੰ ਇੱਕ ਸੂਟ ਖੋਲ ਕੇ। ਇਹ ਵੀਰੇ ਚਾਰ ਸੌ ਦਾ ਸੂਟ ਪਊਗਾ, ਭੈਣਾਂ ਵਾਸਤੇ ਤਿੰਨ ਸੌ ਅੱਸੀ ਦਾ ਵੀ ਲੱਗ ਜੂਗਾ, ਲੈ ਜਾਣ, ਠੀਕ ਹੈ ਨਾ।
ਚਾਰ ਸੌ ਰੁਪਏ ਦਾ। ਠੀਕ ਆ, ਠੀਕ ਆ। ਓਕੇ, ਲਓ ਵੀ।
ਆਪਾਂ ਨੇ ਤਾਂ ਵੀਰੇ ਆਪਣੀ ਤੇਰੇ ਮਾਧਿਅਮ ਰਾਹੀਂ ਮਸ਼ਹੂਰੀ ਕਰਨੀ ਆ ਦੁਕਾਨ ਦੀ, ਠੀਕ ਹੈ ਨਾ।
ਹੂੰ ਹੂੰ ਲਓ ਵੀ, ਸਹੀ ਗੱਲ।
ਕਮਾਈ ਸਾਰੀ ਜ਼ਿੰਦਗੀ ਕਰਨ ਤੀ ਆਪਾਂ।
ਸ਼ੇਅਰ ਕਰ ਦਿਓ ਵੀਡੀਓ ਨੂੰ ਬਾਈ, ਤੁਹਾਨੂੰ ਤਿੰਨ ਸੌ ਅੱਸੀ ਦਾ ਵੀ ਦੇ ਦੂ।
ਆ ਲਓ, ਹਾਂ ਤਿੰਨ ਸੌ ਅੱਸੀ ਰੁਪਏ ਦਾ ਵੀਰੇ ਸੂਟ ਪਊਗਾ, ਪੰਜ ਮੀਟਰ ਸੂਟ ਤੇ ਢਾਈ ਮੀਟਰ ਦਾ ਦੁਪੱਟਾ।
ਓਕੇ
ਆ ਮਾੜਾ ਦੁਪੱਟਾ ਫੜਿਓ ਜੀ, ਦੁਪੱਟਾ ਫੜਿਓ ਇਧਰੋਂ।
ਓਕੇ, ਲਓ ਵੀ।
ਲਓ ਦੁਪੱਟੇ ਦਾ ਸਾਈਜ਼ ਖੁੱਲਾ ਡੁੱਲਾ ਦੁਪੱਟਾ।
ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਵੀ ਹੈ ਨਾ। ਹੂੰ। Okay sir.
ਹੋਰ ਆਈਟਮਾਂ ਵੀਰੇ ਬਹੁਤ ਨੇ ਆਪਣੇ ਲਵੇ ਸ਼੍ਰੀ ਕ੍ਰਿਸ਼ਨਾ ਦੀਆਂ, ਜਿੰਨੇ ਬ੍ਰਾਂਡ ਚੱਲਦੇ ਨੇ।
ਠੀਕ ਆ ਜੀ। ਇੱਕ ਵਾਰ ਆਪਣਾ ਐਡਰੈਸ ਬੋਲ ਦਿਓ। ਵੈਸੇ ਤਾਂ ਆਪਾਂ ਐਡਰੈਸ ਦੱਸ ਵੀ ਦਿੰਦੇ, ਪਰ ਫਿਰ ਵੀ ਕਈ ਵਾਰ ਕਨਫਿਊਜ਼ਨ।
ਐਡਰੈਸ ਵੀਰੇ ਆਪਣਾ ਹੈਗਾ ਮਲੇਰਕੋਟਲਾ ਸਰਹੰਦੀ ਗੇਟ, ਜਿਹਦਾ ਸਰਹੰਦ ਕਿੰਨੀ ਨੂੰ ਮੂੰਹ ਆ।
ਹਾਂਜੀ।
ਇਹ ਦਿੱਲੀ ਗੇਟ ਵੀ ਆ, ਢਾਬੀ ਗੇਟ ਵੀ ਆ, ਕਾਫੀ ਗੇਟ ਨੇ ਉਰੇ, ਕੇਲੋਂ ਗੇਟ ਹੋ ਗਿਆ, ਠੀਕ ਹੈ ਨਾ।
ਠੀਕ ਆ ਜੀ। ਹੂੰ। ਹਾਂ ਹਾਂ, ਸਹੀ ਗੱਲ, ਹਾਂ।
ਇਹ ਹੈਗਾ ਸਰਹੰਦ ਸਰਹੰਦੀ ਗੇਟ, ਮਤਲਬ ਸਰਹੰਦ ਵਾਲਾ ਗੇਟ ਜਿਹਦਾ ਸਰਹੰਦ ਕਿੰਨੀ ਨੂੰ ਮੂੰਹ ਆ।
ਠੀਕ ਆ।
ਉਹਦੇ ਅੰਦਰ ਐਂਟਰ ਹੋ ਕੇ ਵੀਰੇ ਸੱਜੇ ਹੱਥ ਮੁੜਨਾ, ਰਾਈਟ ਸਾਈਡ, ਵੀਹ ਦੁਕਾਨਾਂ ਅੱਗੇ ਆ ਕੇ ਤੇਲੀਆਂ ਵਾਲੇ ਬਾਜ਼ਾਰ ਵਾਲਾ ਚੌਂਕ ਆਉਂਦਾ, ਚੌਂਕ ਦੇ ਵਿੱਚ ਹੀ ਦੁਕਾਨ ਆਪਣਾ, ਜਿੱਥੋਂ ਇਹ ਤੇਲੀਆਂ ਵਾਲਾ ਬਾਜ਼ਾਰ ਸ਼ੁਰੂ ਹੁੰਦਾ, ਸੱਜੇ ਹੱਥ ਦੂਜੀ ਦੁਕਾਨ ਆ, ਪਹਿਲੀ ਦੁਕਾਨ ਬੰਦ ਪਈ ਆ।
ਹੂੰ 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 ਹੂੰ। ਹਾਂ, ਵੈਸੇ ਤਾਂ ਆਪਾਂ ਐਡਰੈਸ ਦੱਸ ਵੀ ਨਾ ਪਾਏ, ਕਈ ਵਾਰ ਨਾ ਮੂਹਰੋਂ ਵੀਡੀਓ ਸਕਿੱਪ ਕਰਦੇ, ਫਿਰ ਐਡਰੈਸ ਸਮਝ ਨਹੀਂ ਆਉਂਦਾ।
ਬਿਲਕੁਲ ਐਨ ਸਹੀ ਭੈਣਾਂ ਨੂੰ ਐਡਰੈਸ ਦਾ ਇਹ ਆ, ਜਿਹੜੇ ਭੈਣ ਭਾਈ ਵੀ ਆਉਣਗੇ, ਇਹ ਮੇਰਾ ਤੁਹਾਡੇ ਨਾਲ ਵਾਅਦਾ ਵੀ ਇੱਥੋਂ ਨਿਰਾਸ਼ ਹੋ ਕੇ ਨਹੀਂ ਮੁੜਨਗੇ।
ਹਾਂ। ਹਾਂਜੀ ਹਾਂਜੀ। ਠੀਕ ਆ ਜੀ।
ਵੀਡੀਓ 'ਚ ਦਿਖਾਉਂਦੇ ਕੁਝ ਹੋਰ ਨੇ, ਹੁੰਦਾ ਕੁਝ ਹੋਰ ਆ।
ਹਾਂਜੀ।
ਜਿਹੜਾ ਕੁਝ ਵੀਡੀਓ 'ਚ ਦਿਖਾਵਾਂਗੇ ਉਹ ਤੁਹਾਨੂੰ ਸਾਰੇ ਸਾਲ ਸਟਾਕ ਮਿਲਣਾ ਹੀ ਮਿਲਣਾ, ਹਰ ਜਦ ਜਿਹੜੇ ਮਰਜ਼ੀ ਟਾਈਮ ਆਵੋ।
ਓਕੇ ਸਰ। ਠੀਕ ਆ ਜੀ।
ਐਤਵਾਰ ਨੂੰ ਕੱਲੀ ਐ ਦੋ ਵਜੇ ਤੱਕ, ਤਿੰਨ ਵਜੇ ਤੱਕ ਦੁਕਾਨ ਖੁੱਲੀ ਹੁੰਦੀ ਹੈ, ਬਾਕੀ ਦਿਨ ਨੌ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਨੌ ਵਜੇ ਤੱਕ ਓਪਨ ਹੀ ਓਪਨ ਆ ਵੀਰੇ ਦੁਕਾਨ, ਜਦੋਂ ਮਰਜ਼ੀ ਆ ਜਾਓ।
ਹੂੰ ਹੂੰ। ਠੀਕ ਆ ਵੀਰੇ।
ਇੱਕ ਭੈਣਾਂ ਨੂੰ ਇਹ ਦੱਸਿਆ ਜਾਂਦਾ, ਹਰ ਤਰ੍ਹਾਂ ਦਾ ਦੁਪੱਟਾ ਉਰੋਂ ਮਿਲੂਗਾ, Half pure, semi half pure, ਚਨੂਨ, ਕੋਟਾ ਡੋਰੀਆ ਤੇ ਟੈਬੀ ਸਿਲਕ, ਔਰਗੈਂਜ਼ਾ, ਚਨੂਨ, ਹਰ ਤਰ੍ਹਾਂ ਦਾ ਦੁਪੱਟਾ ਜਿਹੜਾ ਵੀ ਵਾਈਟ ਦੇ ਵਿੱਚ ਕਢਾਈ ਦੇ ਵਿੱਚ ਕੱਪੜੇ ਜਾਣੀ ਕਿ ਯੂਜ਼ ਹੁੰਦਾ, ਹਰ ਤਰ੍ਹਾਂ ਦਾ ਦੁਪੱਟਾ ਮਿਲੂ ਡਾਈਏਬਲ।
Okay. okay. ਠੀਕ ਆ। ਠੀਕ ਆ। ਓਕੇ। ਠੀਕ। ਹੂੰ ਹੂੰ। ਠੀਕ ਆ ਜੀ।
ਉਹਦੇ ਤੋਂ ਇਲਾਵਾ ਆਪਣੇ ਲਵੇ white pure silk, natural crepe, white shimmer, ਠੀਕ ਹੈ ਨਾ, ਟਾਪਟਾ, ਚਿਕਨ ਵਾਈਟ, ਵਾਈਟ ਦੀਆਂ ਯਾਨੀ ਕਿ ਸਾਰੀਆਂ ਲਗਭਗ ਆਈਟਮਾਂ ਮਿਲਣਗੀਆਂ ਭੈਣਾਂ ਨੂੰ, ਠੀਕ ਹੈ ਨਾ।
ਹਾਂਜੀ। ਠੀਕ ਆ। ਹੂੰ ਹੂੰ। ਠੀਕ ਆ ਜੀ।
ਉਸ ਤੋਂ ਇਲਾਵਾ ਪਲੇਨ ਫੈਬਰਿਕ ਆਪਣੇ ਲਈ ਫੈਕਟਰੀ 'ਚ ਹੁੰਦਾ, ਉਹ ਮੈਂ ਪਹਿਲੀ ਵੀਡੀਓ 'ਚ ਦਿਖਾ ਚੁੱਕਿਆ ਫੈਕਟਰੀ ਦੀ, ਠੀਕ ਹੈ ਨਾ।
ਓਕੇ। ਹਾਂਜੀ, ਹਾਂ ਹਾਂ।
ਹੁਣ ਆਪਾਂ ਨੇ ਇਕੱਲੀ ਕਾਟਨ ਦਾ ਕਲੈਕਸ਼ਨ ਪ੍ਰਿੰਟ ਦਾ ਕਰਿਆ, ਇਸ ਕਰਕੇ ਉਰੀ ਦੁਕਾਨ ਤੇ ਆਪਾਂ ਨੇ ਵੀਡੀਓ ਬਣਾਈ ਆ।
ਹੂੰ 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 ਹੂੰ।
ਤੇ ਫੈਕਟਰੀ ਦੇ ਵਿੱਚ ਪਲੇਨ ਜਿਹੜਾ ਫੈਬਰਿਕ ਆ, ਉਰੇ ਜਗ੍ਹਾ ਨਹੀਂ ਹੁੰਦੀ ਰੱਖਣ ਨੂੰ, ਉੱਥੇ ਤਾਕਿਆਂ ਦੇ ਤਾਕੇ ਆਉਂਦੇ ਨੇ, ਕੱਟ ਕੇ ਬਣੀ ਜਾਂਦੇ ਨੇ, ਠੀਕ ਹੈ ਨਾ।
ਹਾਂਜੀ ਹਾਂਜੀ। ਓਕੇ।
ਬਾਕੀ ਇਹ ਸਾਰੀਆਂ ਚੀਜ਼ਾਂ ਭੈਣਾਂ ਨੂੰ ਮਿਲਣਗੀਆਂ ਜਦੋਂ ਆਉਣਗੇ ਉਰੇ।
ਠੀਕ ਆ ਜੀ।
ਬਾਕੀ ਬਾਈਆਂ ਵਾਸਤੇ ਪੈਂਟਾਂ, ਸ਼ਰਟਾਂ, ਕੁੜਤੇ ਪਜਾਮੇ, ਉਹ ਵੀ ਆਈਟਮਾਂ ਹੈਗੀਆਂ ਨੇ, ਰੂਟੀਨ 'ਚ ਪਾਉਣ ਵਾਲੇ ਵੀ ਹੈਗੇ ਨੇ, ਆਉਣ ਜਾਣ ਵਾਲੇ ਵੀ ਹੈਗੇ ਨੇ, ਸਾਰੇ ਤਰ੍ਹਾਂ ਦੀ ਵੀਰੇ ਆਈਟਮ, ਮਤਲਬ ਅਗਲਾ ਟੋਟਲ ਪੈਕੇਜ ਮਿਲੂਗਾ ਅਗਲੇ ਨੂੰ।
ਹਾਂਜੀ, ਉਹ ਉਹ ਆਪਾਂ ਦਿਖਾਤੀਆਂ, ਹਾਂ। ਠੀਕ ਆ ਜੀ। ਓਕੇ।
ਵਿਆਹ ਸ਼ਾਦੀ ਦਾ ਕੱਪੜਾ ਲੈਣ ਆਊਗਾ, ਟੋਟਲ ਪੂਰਾ ਵਿਆਹ ਸ਼ਾਦੀ ਦਾ ਕੱਪੜਾ ਲੈ ਕੇ ਜਾਊ, ਹਰ ਚੀਜ਼, ਹਰ ਚੀਜ਼।
ਹੂੰ। ਓਕੇ ਸਰ, ਠੀਕ ਹੈ ਜੀ। ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਬਹੁਤ ਹੀ ਸੋਹਣੇ ਸੋਹਣੇ ਸੂਟ ਘੱਟ ਰੇਟਾਂ 'ਤੇ ਦਿਖਾਇਆ। ਸੋ ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਬਾਕੀ ਅੱਗੇ ਆਪਣੇ ਯਾਰਾਂ ਦੋਸਤਾਂ ਨਾਲ, ਭੈਣ ਭਰਾਵਾਂ ਨਾਲ, ਸਾਰਿਆਂ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।